Ready, start. ਪਿਆਰੇ ਬੱਚਿਓ, ਅਕਸਰ ਆਪਾਂ ਆਪਣੇ ਆਲੇ ਦੁਆਲੇ ਦੋਸਤਾਂ, ਮਿੱਤਰਾਂ, ਸਕੇ ਸੰਬੰਧੀਆਂ, ਰਿਸ਼ਤੇਦਾਰਾਂ ਦੇ ਜਨਮ ਦਿਨ 'ਤੇ ਜਾਂਦੇ ਹਾਂ ਤੇ ਵਿੱਤੋਂ ਬਾਹਰ ਖਰਚਾ ਵੀ ਕਰਦੇ ਹਾਂ ਡੰਡੇ। ਪਰ ਕਿਉਂ ਇਹ ਸਭ ਕਰਦੇ ਹਾਂ ਡੰਡੇ? ਅਸੀਂ ਕੀ ਐਨਾ ਚੰਗਾ ਕੰਮ ਕਰ ਦਿੱਤਾ ਕਿ ਧੂਮ ਧੜੱਕੇ ਨਾਲ ਜਨਮ ਦਿਨ ਮਨਾਈਏ ਪ੍ਰਸ਼ਨ ਚਿੰਨ੍ਹ। ਪਹਿਲੀ ਗੱਲ ਤਾਂ ਇਹ ਹੈ ਕਿ ਆਪਣੇ ਜਨਮ ਦਿਨ 'ਤੇ ਸੋਚੋ ਕਿ ਜ਼ਿੰਦਗੀ ਦਾ ਇੱਕ ਸਾਲ ਘੱਟ ਹੋ ਗਿਆ ਹੈ ਡੰਡੇ। ਇਸ ਲਈ ਸੋਚੋ ਕਿ ਬੀਤੇ ਸਾਲ ਵਿੱਚ ਜਿਹੜੀਆਂ ਗਲਤੀਆਂ ਹੋਈਆਂ, ਉਹ ਦੁਬਾਰਾ ਨਾ ਹੋਣ ਅਤੇ ਇਹ ਵੀ ਸੋਚੋ ਕਿ ਬੀਤੇ ਵਰ੍ਹੇ ਵਿੱਚ ਕੋਈ ਨੇਕ ਕੰਮ ਕੀਤਾ ਪ੍ਰਸ਼ਨ ਚਿੰਨ੍ਹ। ਜੇ ਨਹੀਂ ਕੀਤਾ ਤਾਂ ਇਸ ਵਰ੍ਹੇ ਕਰਨ ਦੀ ਵਿਉਂਤ ਬਣਾਓ ਡੰਡੇ। ਜੇਕਰ ਤੁਸੀਂ ਮਾਇਕ ਤੌਰ 'ਤੇ ਮਜ਼ਬੂਤ ਹੋ ਤਾਂ ਆਪਣੇ ਜਨਮ ਦਿਨ 'ਤੇ ਕਿਸੇ ਬੇਸਹਾਰਾ ਜਾਂ ਲੋੜਵੰਦ ਦੀ ਮਦਦ ਕਰੋ ਡੰਡੇ। ਉਹਨਾਂ ਨੂੰ ਕੋਈ ਅਜਿਹਾ ਤੋਹਫ਼ਾ ਦਿਓ ਜੋ ਉਹਨਾਂ ਦੇ ਜੀਵਨ ਦਾ ਆਧਾਰ ਬਣ ਸਕੇ ਡੰਡੇ, ਜੋ ਉਹਨਾਂ ਦੀ ਜ਼ਿੰਦਗੀ ਨੂੰ ਸੁਖਾਲਾ ਕਰ ਸਕਦਾ ਹੈ ਡੰਡੇ। ਆਪਣੇ ਆਲੇ ਦੁਆਲੇ ਹੋਣਹਾਰ ਵਿਦਿਆਰਥੀਆਂ ਦੀ ਮਦਦ ਕਰੋ ਡੰਡੇ। ਬਿਨਾਂ ਭੇਦਭਾਵ ਨਾਲ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ ਡੰਡੇ। ਆਪਣੇ ਜਨਮ ਦਿਨ 'ਤੇ ਤੋਹਫ਼ਿਆਂ ਦੀ ਉਡੀਕ ਘੱਟ ਕਰੋ, ਦੂਸਰਿਆਂ ਨੂੰ ਤੋਹਫ਼ੇ ਦੇਣ ਦੀ ਤਿਆਰੀ ਕਰੋ। ਅਜਿਹਾ ਤੋਹਫ਼ਾ ਜਿਸ ਨਾਲ ਕਿਸੇ ਮਜਬੂਰ ਬੱਚੇ ਦੀ ਜ਼ਿੰਦਗੀ ਬਦਲ ਸਕੇ ਡੰਡੇ। ਕਿਸੇ ਸਕੂਲ ਵਿੱਚ ਵਿਦਿਆਰਥੀਆਂ ਨੂੰ ਪੜ੍ਹਨ ਸਮੱਗਰੀ ਵੰਡ ਦਿਓ ਡੰਡੇ। ਹੋ ਸਕੇ ਤਾਂ ਆਪਣੇ ਹਰ ਜਨਮ ਦਿਨ 'ਤੇ ਇੱਕ ਰੁੱਖ ਲਗਾਓ ਤੇ ਪੂਰਾ ਸਾਲ ਉਸ ਦੀ ਦੇਖਭਾਲ ਕਰੋ ਡੰਡੇ। ਜੇਕਰ ਹੋ ਸਕੇ ਤਾਂ ਦੂਸਰਿਆਂ ਨੂੰ ਵੀ ਤੋਹਫ਼ੇ ਵਜੋਂ ਰੁੱਖ ਦੇ ਬੂਟੇ ਦੇ ਕੇ ਜਨਮ ਦਿਨ 'ਤੇ ਰੁੱਖ ਲਗਾਉਣ ਦੀ ਪ੍ਰੇਰਨਾ ਦਿਓ ਡੰਡੇ। ਕਈ ਵਾਰ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਅਮੀਰ ਲੋਕ ਆਪਣੇ ਜਨਮ ਦਿਨ 'ਤੇ ਧਾਰਮਿਕ ਅਸਥਾਨਾਂ 'ਤੇ ਬੇਅੰਤ।
ਦਾਨ ਕਰਦੇ ਹਨ, ਪਰ ਉਹਨਾਂ ਦੇ ਪਿੰਡ ਦੇ ਸਰਕਾਰੀ ਸਕੂਲ ਦੀ ਇਮਾਰਤ ਖਸਤਾ ਹਾਲ ਹੁੰਦੀ ਹੈ, ਜਿੱਥੇ ਪਿੰਡ ਤੇ ਦੇਸ਼ ਦਾ ਭਵਿੱਖ ਸਿੱਖਿਆ ਹਾਸਲ ਕਰ ਰਿਹਾ ਹੁੰਦਾ ਹੈ। ਡੰਡੇ। ਗੁਰੂ ਘਰਾਂ ਵਿੱਚ ਵੀ ਦਾਨ ਦੇਵੋ, ਪਰ ਅਸਲ ਲੋੜਵੰਦ ਸਾਡੇ ਸਕੂਲ ਵੀ ਹਨ। ਡੰਡੇ। ਉੱਥੇ ਕਿਸੇ ਵੀ ਨਿਰਮਾਣ ਵਿੱਚ ਹਿੱਸਾ ਪਾ ਕੇ ਇੱਕ ਨਵੀਂ ਪਿਰਤ ਪਾ ਸਕਦੇ ਹੋ। ਡੰਡੇ। ਪਿੰਡਾਂ ਤੋਂ ਪਿੰਡਾਂ ਦੇ ਸਕੂਲਾਂ ਵਿੱਚ ਹਾਲੇ ਵੀ ਕਈ ਕੰਮ ਅਧੂਰੇ ਹਨ। ਡੰਡੇ। ਅਸੀਂ ਲੋਕ ਇਹ ਸੋਚਦੇ ਹਨ ਕਿ ਇਹ ਸਰਕਾਰੀ ਸਕੂਲ ਹਨ। ਡੰਡੇ। ਅਸੀਂ ਇਸ ਵਿੱਚ ਹਿੱਸਾ ਕਿਉਂ ਪਾਈਏ, ਪਰ ਜ਼ਰਾ ਸੋਚੋ ਕਿ ਇਹ ਸਾਡੀ ਤੇ ਦੇਸ਼ ਦੀ ਸੰਪਤੀ ਹੈ। ਡੰਡੇ। ਇਸ ਵਿੱਚ ਵਾਧਾ ਤੇ ਨਿਰਮਾਣ ਕਰਨਾ ਸਾਡਾ ਆਪਣਾ ਫਰਜ਼ ਹੈ। ਡੰਡੇ। ਸੋ ਇਸ ਕਰਕੇ ਆਪਣੇ ਜਨਮਦਿਨ ਦੀ ਖੁਸ਼ੀ ਦੁੱਗਣੀ ਕਰਨ ਲਈ ਫਜ਼ੂਲ ਖਰਚੀ ਛੱਡ ਕੇ ਨੇਕ ਕੰਮਾਂ ਵਿੱਚ ਯੋਗਦਾਨ ਪਾਓ ਤੇ ਇੰਜ ਜਨਮਦਿਨ ਮਨਾਓ। ਡੰਡੇ।